ਜੇ ਪਿੰਡਰਾਂ ਵਾਲਾ ਦਰਬਾਰ ਸਾਹਿਬ ਦੇ ਅੰਦਰ ਨਾ ਹੁੰਦਾ ਤਾਂ ਦਰਬਾਰ ਸਾਹਿਬ ਤੇ ਅਟੈਕ ਨਹੀਂ ਸੀ ਹੋਣਾ ਚਲੋ ਮੰਨ ਲੈਂਦੇ ਆ ਕਿ ਦਰਬਾਰ ਸਾਹਿਬ ਤੇ ਪਿੰਡਰਾਂ ਵਾਲੇ ਕਰਕੇ ਅਟੈਕ ਹੋਇਆ ਪਰ ਜਿਹੜੇ ਹੋਰ 39 ਗੁਰਦੁਆਰਿਆਂ ਤੇ ਅਟੈਕ ਹੋਇਆ ਉੱਥੇ ਕਿਹੜਾ ਪਿੰਡਰਾਂ ਵਾਲਾ ਸੀ ਸੰਧੂ ਸਾਹਿਬ ਸਚਾਈ ਤਾਂ ਇਹ ਆ ਕਿ ਪਿੰਡਰਾਂ ਵਾਲਾ ਦਰਬਾਰ ਸਾਹਿਬ ਨਾ ਵੀ ਹੁੰਦਾ ਤਾਂ ਅਟੈਕ ਤਾਂ ਵੀ ਹੋਣਾ ਸੀ ਸੰਧੂ ਸਾਹਿਬ ਜਦੋਂ ਉੱਤਰਾਚਲ ਵੇ ਚਕਰਾਤੇ ਦੀਆਂ ਪਹਾੜੀਆਂ ਵਿਖੇ ਦਰਬਾਰ ਸਾਹਿਬ ਦਾ ਮਾਡਲ ਤਿਆਰ ਕਰਕੇ ਹਮਲੇ ਦੀ ਰਿਹਸਲਾ ਕੀਤੀਆਂ ਗਈਆਂ ਉਦੋਂ ਤੇ ਅਜੇ ਭਿੰਡਰਾਂ ਵਾਲਾ ਦਰਬਾਰ ਸਾਹਿਬ ਆਇਆ ਹੀ ਨਹੀਂ ਸੀ ਕੀ ਕਹਿ ਰਹੇ ਹੋ ਨਿਕੰਚੰਦ ਜੀ ਠੀਕ ਕਹਿ ਰਿਆਂ ਸਿਰਫ ਡਿਊਟੀ ਨਾ ਬਚਾਇਆ ਕਰੋ ਕੁਝ ਪੜਿਆ ਸੁਣਿਆ ਵਿਚਾਰਿਆ ਵੀ ਕਰੋ ਦਰਬਾਰ ਸਾਹਿਬ ਤੇ ਹਮਲੇ ਦਾ ਮਕਸਦ ਸੇਕ ਕੌਮ ਨੂੰ ਦੁਨੀਆ ਵਿੱਚ ਸਿਰਫ ਬਦਨਾਮ ਕਰਨਾ ਸੀ ਤੇ ਇਹ ਸੋਚ ਸੀ ਉਸ ਵੇਲੇ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੀ